ਧੰਨ ਵਾਹਿਗੁਰੂ ਸਾਹਿਬ ਜੀਓ। ਜਿਉ ਬੁਲਾਵੈ ਤਿਉ ਬੋਲਾਂ ਸੁਆਮੀ। ਕੁਦਰਤ ਕਬਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤ ਪਿਆਰੀ। ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਤਸੰਗੀ ਜਨੋ, ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਬਖਸ਼ਿਸ਼ ਰਹਿਮਤ ਸਦਕਾ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਬੈ ਕਪੜਾ ਨਦਰੀ ਮੋਖ ਦਵਾਰ। ਜਿਵੇਂ ਜਿਵੇਂ ਅੰਮ੍ਰਿਤ ਵੇਲਾ ਹੁੰਦਾ ਹੈ, ਗੁਰਸਿੱਖ ਗੁਰੂ ਚਰਨਾਂ ਦੇ ਵਿੱਚ ਪਹੁੰਚ ਕੇ ਸਤਿਗੁਰੂ ਦਾ ਸ਼ੁਕਰਾਨਾ ਕਰਦੇ ਨੇ। ਅੱਜ ਗੁਰੂ ਚਰਨਾਂ ਦੇ ਵਿੱਚ ਜਿੱਥੇ ਆਪ ਜੀ ਨੇ ਅੰਮ੍ਰਿਤ ਵੇਲੇ ਤੋਂ nitnem ਸਰਵਣ ਕੀਤਾ ਹੈ, ਉੱਥੇ ਲੜੀਵਾਰ ਆਸਾ ਕੀ ਵਾਰ ਗੁਰੂ ਨਾਨਕ ਸਾਹਿਬ ਜੀ ਦੀ ਰਚਨਾ ਹੈ। ਬਾਣੀ ਦੀ katha vichar ਦੇ ਨਾਲ ਆਪਾਂ ਜੁੜਨ ਦਾ ਯਤਨ ਕਰਾਂਗੇ।
ਆਸਾ ਕੀ ਵਾਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਪ੍ਰਮੁੱਖ ਬਾਣੀਆਂ ਦੇ ਵਿੱਚੋਂ ਬਾਣੀ ਹੈ। ਜਿਵੇਂ nitnem ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ japji sahib ਪੜ੍ਹੀ ਜਾਂਦੀ ਹੈ, ਉਸੇ ਪ੍ਰਕਾਰ ਗੁਰਦੁਆਰਿਆਂ ਦੇ ਅੰਦਰ ਆਸਾ ਕੀ ਵਾਰ ਦਾ ਕੀਰਤਨ ਵੀ nitnem ਦੇ ਰੂਪ ਵਿੱਚ ਹੁੰਦਾ ਹੈ। ਆਸਾ ਕੀ ਵਾਰ ਗੁਰੂ ਨਾਨਕ ਸਾਹਿਬ ਜੀ ਦੀਆਂ ਤਿੰਨ ਵਾਰਾਂ ਦੇ ਵਿੱਚੋਂ ਪਹਿਲੀ ਵਾਰ ਹੈ। ਆਪ ਜੀ ਦੀ ਜਾਣਕਾਰੀ ਲਈ ਦੱਸਦਿਆਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ 22 ਵਾਰਾਂ ਦਰਜ ਨੇ। ਤਿੰਨ ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ, 6 ਵਾਰਾਂ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ, 8 ਵਾਰਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀਆਂ, 6 ਵਾਰਾਂ ਗੁਰੂ ਅਰਜਨ ਸਾਹਿਬ ਜੀ ਦੀਆਂ, 4 ਵਾਰਾਂ ਗੁਰੂ ਅਮਰਦਾਸ ਜੀ ਦੀਆਂ ਤੇ ਇੱਕ ਵਾਰ ਭਾਈ ਸੱਤਾ ਤੇ ਬਲਵੰਡ ਜੀ ਦੀ ਹੈ। ਤਿੰਨ ਵਾਰਾਂ ਗੁਰੂ ਨਾਨਕ ਸਾਹਿਬ ਜੀ ਦੀਆਂ, 4 ਵਾਰਾਂ ਗੁਰੂ ਅਮਰਦਾਸ ਜੀ ਦੀਆਂ, 6 ਵਾਰਾਂ ਧੰਨ ਗੁਰੂ ਅਰਜਨ ਸਾਹਿਬ ਜੀ ਦੀਆਂ ਤੇ 8 ਵਾਰਾਂ ਗੁਰੂ ਰਾਮਦਾਸ ਜੀ ਦੀਆਂ ਧੰਨ shrigurugranthsahibji ਦੇ ਅੰਦਰ ਦਰਜ ਨੇ। ਇੱਕ ਵਾਰ ਹੈ ਭਾਈ ਸੱਤਾ ਤੇ ਬਲਵੰਡ ਜੀ ਦੀ, ਜਿਹੜੇ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਵਿੱਚ ਕੀਰਤਨ ਕਰਿਆ ਕਰਦੇ ਸਨ। ਆਓ, ਜਿੰਨੀ ਵੀ ਸੰਗਤ ਸਤਿਗੁਰੂ ਜੀ ਦੇ ਦਰਬਾਰ ਵਿੱਚ ਬੈਠੀ ਹੈ ਜਾਂ ਪਹੁੰਚ ਰਹੀ ਹੈ, ਇੰਟਰਨੈਟ ਦੇ ਮਾਧਿਅਮ ਰਾਹੀਂ ਆਪ ਜੀ ਦੇਸ਼ ਪ੍ਰਦੇਸ਼ ਸਰਵਣ ਕਰਦੇ ਹੋ। ਗੁਰਮਤਿ ਦੀ ਵਿਚਾਰ ਦੇ ਨਾਲ ਅੱਜ ਆਪਾਂ ਜੁੜਨ ਦਾ ਯਤਨ ਕਰੀਏ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਅਦਬ ਸਤਿਕਾਰ ਸਾਹਿਤ ਸਾਹਿਬੇ ਕਮਾਲ ਸਰਬੰਸਦਾਨੀ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਗੁਰੂ ਫਤਿਹ ਪ੍ਰਵਾਨ ਕਰੋ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਦੋਵੇਂ ਹੱਥ ਜੋੜ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਕੀ ਵਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 462 ਅੰਕ ਉੱਤੇ ਦਰਜ ਹੈ।
ਇਸ ਬਾਣੀ ਦੀ ਜਿਹੜੀ ਆਰੰਭਤਾ ਹੈ ਮੂਲ ਮੰਤਰ ਤੋਂ ਹੁੰਦੀ ਹੈ। ਸਿੱਖੀ ਸਿਧਾਂਤਾਂ ਦੇ ਵਿੱਚ ਮੂਲ ਮੰਤਰ ਦਾ ਬਹੁਤ ਵੱਡਾ ਮਹੱਤਵ ਹੈ। ਮੂਲ ਦਾ ਅਰਥ ਹੁੰਦਾ ਹੈ ਜੜ, ਸਾਡਾ ਧੁਰਾ। ਜਦੋਂ ਕੋਈ ਚੀਜ਼ ਆਪਣੇ ਧੁਰੇ ਤੋਂ, ਆਪਣੇ ਮੂਲ ਤੋਂ ਟੁੱਟ ਜਾਏ ਤੇ ਉਹਦਾ ਅੱਜ ਵੀ ਨੁਕਸਾਨ, ਉਹਦਾ ਕੱਲ ਵੀ ਨੁਕਸਾਨ। ਸਾਡੀ ਕੌਮ ਦੀ ਤਰਾਸਦੀ ਰਹੀ ਹੈ ਕਿ ਅਸੀਂ ਆਪਣੇ ਧੁਰੇ, ਆਪਣੇ ਮੂਲ ਦੀ ਪਹਿਚਾਣ ਨਹੀਂ ਕੀਤੀ। ਬਹੁਤੀ ਵਾਰੀ ਦੁਨੀਆ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਧਰਮ ਦੇ ਨਾਮ ਉੱਤੇ ਪਖੰਡ, ਭਰਮ, ਭੁਲੇਖਾ ਬਹੁਤ ਹੁੰਦਾ ਹੈ। ਉਹ ਭੁਲੇਖੇ ਦਾ, ਭਰਮ ਦਾ ਕਾਰਨ ਕੀ ਹੁੰਦਾ ਵੀ ਜਦੋਂ ਤੁਸੀਂ ਗੁਰਮਤਿ ਦੀ ਨਿਰੋਲ ਵਿਚਾਰਧਾਰਾ ਨੂੰ ਸਮਝ ਨਾ ਸਕੋ। ਹੁਣ ਜਦੋਂ ਆਸਾ ਕੀ ਵਾਰ ਦੀ ਆਰੰਭਤਾ ਤੋਂ ਪਹਿਲਾਂ ਮੂਲ ਮੰਤਰ ਦੀ ਗੱਲ ਆਉਂਦੀ ਹੈ, ਮੂਲ ਮੰਤਰ ਸਾਨੂੰ ਸਾਰਿਆਂ ਨੂੰ ਪਤਾ ਹੈ, ਆਪਾਂ ਨੂੰ ਚੇਤੇ ਵੀ ਹੈ, ਪਰ ਉਸ ਮੂਲ ਮੰਤਰ ਦਾ ਜਿਹੜਾ ਅਰਥ ਹੈ ਉਹਨੂੰ ਸਮਝਣ ਤੋਂ ਆਪਾਂ ਅਸਮਰੱਥ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਬਾਣੀ ਦੀ ਆਰੰਭਤਾ ਤੋਂ ਪਹਿਲਾਂ ਮੂਲ ਮੰਤਰ ਦਰਜ ਕਰਦੇ ਨੇ, ਇੱਕ ਓੰਕਾਰ, ਰੱਬ ਇੱਕ ਹੈ। ਗੁਰੂ ਦੀ ਗੋਦ ਵਿੱਚ ਬਹਿ ਕੇ ਜਿੱਥੇ ਆਪ ਜੀ nitnem ਸੇਵਾ ਸਿਮਰਨ ਕਰਦੇ ਹੋ ਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਮੁੱਢਲਾ ਇਹੀ ਹੈ ਵੀ ਰੱਬ ਇੱਕੋ ਹੈ, ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਅੱਜ ਕਈ ਵਾਰੀ ਦੁਨੀਆ ਦੇ ਵਿੱਚ ਰੱਬ ਦੇ ਸ਼ਰੀਕ ਬਹੁਤ ਨੇ। ਰੱਬ ਨੂੰ ਪਾਉਣ ਲਈ ਆਪਾਂ ਕਈ ਵਾਰੀ ਦੇਹਧਾਰੀ, ਕਈ ਵਾਰੀ ਜਾਨਵਰਾਂ ਦੀ ਪੂਜਾ, ਕਈ ਵਾਰੀ ਦਰਖਤਾਂ ਦੀ ਪੂਜਾ, ਕਈ ਵਾਰੀ ਵਹਿਮਾਂ ਭਰਮਾਂ ਦੇ ਵਿੱਚ ਆਪਾਂ ਆਪਣੀ ਜ਼ਿੰਦਗੀ ਬਰਬਾਦ ਕਰਦੇ ਹਾਂ। ਪਰ ਸੱਚ ਜਾਣਿਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੱਲ ਕਹਿ ਕੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਵੀ ਰੱਬ ਇੱਕੋ ਹੈ। ਕਿੱਡਾ ਵੱਡਾ ਕਨਸੈਪਟ ਹੈ ਵੀ ਰੱਬ ਇੱਕੋ ਹੈ, ਉਹਦੇ ਵਰਗਾ ਕੋਈ ਹੋਰ ਨਹੀਂ ਹੋ ਸਕਦਾ। ਇਹ ਸਿੱਖੀ ਦਾ ਮੂਲ ਸਿਧਾਂਤ ਹੈ। ਪਰ ਉਦੋਂ ਸਾਡਾ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ ਹੈ ਜਦੋਂ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਕਰਨ ਵਾਲੀ ਥਾਂ ਥਾਂ ਜਗ੍ਹਾ ਜਗ੍ਹਾ ਦੇ ਉੱਤੇ ਆਪਣਾ ਸਿਰ ਝੁਕਾਉਂਦੀ ਹੋਵੇ, ਰੱਬ ਦੇ ਨਾਮ ਉੱਤੇ ਭੁਲੇਖੇ ਵਿੱਚ ਪੈ ਰਹੀ ਹੋਵੇ, ਉਦੋਂ ਸਾਨੂੰ ਸ਼ਰਮਸ਼ਾਰ ਹੋਣਾ ਪੈਂਦਾ ਹੈ।
ਤੇ ਕਈ ਵਾਰੀ ਸਮਾਜ ਦੇ ਲੋਕਾਂ ਦੇ ਵਿੱਚ ਇਹਦੀ ਹਾਲਤ ਹਾਸੋਹੀਣੀ ਵੀ ਬਣ ਜਾਂਦੀ ਹੈ। ਕਈ ਵਾਰੀ ਤੁਸੀਂ ਵੇਖੋ ਅੰਮ੍ਰਿਤ ਛਕਿਆ ਹੁੰਦਾ ਹੈ ਤੇ ਅੰਮ੍ਰਿਤ ਛਕੇ ਹੋਏ ਨੂੰ ਗੁਰੂ ਦੀ ਗੱਲ ਨਹੀਂ ਪਤਾ ਹੁੰਦੀ, ਗੁਰਮਤਿ ਦਾ ਸਿਧਾਂਤ ਨਹੀਂ ਪਤਾ ਹੁੰਦਾ। ਉਹ ਟਿੱਕੇ ਵੀ ਲਾਉਂਦਾ ਹੈ, ਉਹ ਗੁਰਮਤਿ ਤੋਂ ਕਈ ਵਾਰੀ ਉਲਟ ਕੰਮ ਵੀ ਕਰਦਾ ਹੁੰਦਾ ਤੇ ਕਈ ਵਾਰੀ ਸਮਾਜ ਵਿੱਚ ਉਹ ਹਾਸੇ ਦਾ ਪਾਤਰ ਬਣ ਜਾਂਦਾ ਹੈ। ਹੁਣ ਸਿੱਖੀ ਦੀ ਜਿਹੜੀ ਗੁਰਮਤਿ ਦੀ ਵਿਚਾਰਧਾਰਾ ਹੈ, ਨਿਰੋਲ ਗੁਰਮਤਿ ਦੀ ਵਿਚਾਰਧਾਰਾ ਹੈ, ਉਹਦੇ ਵਿੱਚ ਇੱਕ ਰੱਬ ਦਾ ਸਿਧਾਂਤ ਸਤਿਗੁਰੂ ਜੀ ਨੇ ਬੜਾ ਮਹੱਤਵ ਦਿੱਤਾ ਹੈ। 33 ਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮੂਲ ਮੰਤਰ ਆਉਂਦਾ ਹੈ, ਭੁੱਲਿਓ ਨਾ ਕਦੇ। 33 ਵਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮੂਲ ਮੰਤਰ ਆਉਂਦਾ ਸੰਪੂਰਨ ਰੂਪ ਵਿੱਚ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਕੁੱਲ 33 ਵਾਰੀ। ਮੂਲ ਮੰਤਰ ਦਾ ਛੋਟਾ ਰੂਪ ਵੀ ਆਉਂਦਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਛੋਟਾ ਰੂਪ ਹੈ ਮੂਲ ਮੰਤਰ ਦਾ, ਪਰ ਮੂਹਰੇ ਇੱਕ ਜ਼ਰੂਰ ਲਿਖਿਆ ਹੈ। ਹੁਣ ਇੱਕ ਦਾ ਕਿੱਡਾ ਵੱਡਾ ਸਿਧਾਂਤ ਹੈ, ਜਿੱਥੇ ਪਹਿਲਾਂ ਕਦੇ ਓਮ ਪੜਿਆ ਜਾਂਦਾ ਸੀ, ਓਮ ਸ਼ਬਦ ਪੜਿਆ ਜਾਂਦਾ ਸੀ, ਕਿਉਂਕਿ ਪੁਰਾਤਨ ਵੈਦਿਕ ਗ੍ਰੰਥਾਂ ਦੇ ਵਿੱਚ ਜਿਹੜੀ ਆਰੰਭਤਾ ਹੁੰਦੀ ਹੈ ਓਮ ਸ਼ਬਦ ਤੋਂ ਹੁੰਦੀ ਹੈ। ਪਰ ਜਦੋਂ ਹੌਲੀ ਹੌਲੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਲੋਕਾਂ ਦੇ ਹਾਲਾਤ ਵੇਖੇ ਤੇ ਗੁਰੂ ਨਾਨਕ ਦੇਵ ਜੀ ਨੇ ਓਮ ਦੇ ਮੂਹਰੇ ਇੱਕ ਲਾਇਆ ਵੀ ਰੱਬ ਬਹੁਤੇ ਨਹੀਂ, 33 ਕਰੋੜ ਦੇਵੀ ਦੇਵਤਿਆਂ ਨੂੰ ਤਰਜੀਹ ਦਿੱਤੀ ਜਾਂਦੀ ਸੀ, ਪਸ਼ੂ ਪੰਛੀਆਂ ਦੀ ਪੂਜਾ ਨੂੰ ਮਹੱਤਮ ਦਿੱਤਾ ਜਾਂਦਾ ਸੀ। ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲੋਕਾਂ ਦੇ ਹਾਲਾਤ ਵੇਖੇ ਤੇ ਇੱਕ ਕਹਿ ਕੇ ਰੱਬ ਇੱਕ ਪਰਮਾਤਮਾ ਦੇ ਨਾਲ ਜੁੜਨ ਦੀ ਗੱਲ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਕਿ ਰੱਬ ਇੱਕੋ ਹੈ। ਫਿਰ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹੋ, 33 ਵਾਰੀ ਸੰਪੂਰਨ ਰੂਪ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮੂਲ ਮੰਤਰ ਆਉਂਦਾ ਹੈ। ਤੇ ਜੇ ਤੁਸੀਂ ਛੋਟੇ ਰੂਪ ਦੀ ਗੱਲ ਕਰੋ ਮੂਲ ਮੰਤਰ ਦੇ, ਇੱਕ ਓੰਕਾਰ ਜਾਂ ਇੱਕ ਓੰਕਾਰ, ਕੁੱਲ ਮਿਲਾ ਕੇ 567 ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮੂਲ ਮੰਤਰ ਆਉਂਦਾ ਹੈ। ਹੁਣ ਇਹ ਗੱਲ ਦਰਜ ਕਰਨ ਦਾ ਮਕਸਦ ਸਿਰਫ ਇਹ ਨਹੀਂ ਵੀ ਸਿੱਖੋ ਪੜ੍ਹੀ ਜਾਓ। 567 ਵਾਰ ਇੱਕ ਗੱਲ ਨੂੰ ਕਹਿਣ ਦਾ ਮਕਸਦ ਕੀ ਹੋ ਸਕਦਾ ਹੈ? ਵੀ ਸਿੱਖੋ ਆਪਣੇ ਧੁਰੇ ਨਾਲ ਜੁੜ ਕੇ ਰਹੋ, ਆਪਣੇ ਮੂਲ ਨਾਲ ਜੁੜ ਕੇ ਰਹੋ।
ਇੱਕ ਰੱਬ ਦੇ ਸਿਧਾਂਤ ਤੋਂ ਕਦੇ ਦੂਰ ਨਾ ਜਾਇਓ। ਆਸਾ ਕੀ ਵਾਰ ਦੀ ਆਰੰਭਤਾ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਮੂਲ ਮੰਤਰ ਦਰਜ ਕਰਦੇ ਨੇ। ਇੱਕ ਓੰਕਾਰ ਰੱਬ ਇੱਕ ਹੈ। ਇੱਕ ਓੰਕਾਰ ਦੇ ਵੈਸੇ ਤਿੰਨ ਅਰਥ ਕੀਤੇ ਜਾਂਦੇ ਨੇ। ਜਿਹੜਾ ਮੂਹਰੇ ਇੱਕ ਲੱਗਿਆ, ਫਿਰ ਊੜੇ ਦਾ ਮੂੰਹ ਖੁੱਲਾ ਹੈ, ਫਿਰ ਊੜੇ ਦੇ ਮੂੰਹ ਦੇ ਖੁੱਲੇ ਦੇ ਉੱਤੇ ਇੱਕ ਗੋਲਾਕਾਰ ਆਕਾਰ ਬਣਾਇਆ ਜਾਂਦਾ ਹੈ। ਇੱਕ ਓੰਕਾਰ ਇਹਦਾ ਸ਼ੁੱਧ ਉਚਾਰਨ ਹੈ। ਰੱਬ ਇੱਕ ਹੈ, ਉਹ ਬ੍ਰਹਮ ਸਰੂਪ ਹੈ ਤੇ ਉਹ ਹਰ ਇੱਕ ਜੀਵ ਵਿੱਚ ਇੱਕੋ ਜਿਹਾ ਲਗਾਤਾਰ ਇੱਕ ਰਸ ਵਿਆਪਕ ਹੈ। ਇਹ ਇੱਕ ਓੰਕਾਰ ਦੇ ਤਿੰਨ ਅਰਥ ਨੇ। ਰੱਬ ਇੱਕ ਹੈ, ਇਹ ਸਿੱਖੀ ਦੇ ਸਿਧਾਂਤ ਵਿੱਚ ਹੀ ਤੁਹਾਨੂੰ ਪ੍ਰਾਪਤ ਹੋਵੇਗਾ। ਇਸੇ ਕਰਕੇ ਸਾਨੂੰ ਮਾਣ ਹੁੰਦਾ ਵੀ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ। 35 ਮਹਾਨ ਪੁਰਖਾਂ ਦੀ ਬਾਣੀ ਦਾ ਖਜ਼ਾਨਾ ਹੈ ਗੁਰੂ ਗ੍ਰੰਥ ਸਾਹਿਬ, ਜਿਸ ਵਿੱਚ 15 ਭਗਤ, 11 ਭੱਟ, 3 ਗੁਰਸਿੱਖ, 6 ਗੁਰੂ ਸਾਹਿਬਾਨਾਂ ਦੀ ਬਾਣੀ। ਤੇ 35 ਮਹਾਨ ਪੁਰਖ ਇੱਕੋ ਜ਼ਬਾਨ ਹੋ ਕੇ ਇਹ ਗੱਲ ਕਹਿੰਦੇ ਨੇ ਵੀ ਰੱਬ ਇੱਕੋ ਹੈ। ਭਗਤ ਸ਼ੇਖ ਫਰੀਦ ਜੀ, ਬਾਬਾ ਰਵਿਦਾਸ ਜੀ, ਭਗਤ ਧੰਨਾ ਜੀ। ਆ ਪਿੱਛੇ ਕੁਝ ਦਿਨ ਪਹਿਲਾਂ ਅਸੀਂ ਭਗਤ ਧੰਨਾ ਜੀ ਦਾ ਆਗਮਨ ਪੁਰਬ ਚੇਤੇ ਕੀਤਾ। ਤਿੰਨ ਸ਼ਬਦ ਭਗਤ ਧੰਨਾ ਜੀ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਨੇ। ਹੁਣ 35 ਮਹਾਨ ਪੁਰਖ ਇੱਕ ਜ਼ਬਾਨ ਹੋ ਕੇ ਇੱਕ ਗੱਲ ਕਹਿ ਰਹੇ ਹੋਣ ਤੇ ਸਿੱਖਾਂ ਨੂੰ ਮੰਨਣੀ ਤੇ ਜ਼ਰੂਰ ਚਾਹੀਦੀ ਹੈ ਕਿ ਰੱਬ ਇੱਕ ਹੈ। ਫਿਰ ਅਗਲੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਸਤਨਾਮ, ਉਸ ਪਰਮਾਤਮਾ ਦਾ, ਪਰਮੇਸ਼ਰ ਦਾ ਨਾਮ ਸੱਚਾ ਹੈ। ਦੁਨੀਆ ਸਾਰੀ ਝੂਠ ਹੈ, ਕੇਵਲ ਇੱਕ ਪਰਮਾਤਮਾ ਦਾ ਨਾਮ ਸੱਚਾ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੁਸੀਂ ਆਪਣੀਆਂ ਪੀੜ੍ਹੀਆਂ ਦੇ ਵੱਲ ਝਾਤ ਮਾਰੋ, ਵੇਖਣ ਦਾ ਯਤਨ ਕਰੋ, ਪਰਿਵਾਰਾਂ ਵੱਲ ਵੇਖੋ। ਸਾਨੂੰ ਕਈ ਵਾਰੀ ਬਾਪ, ਦਾਦੇ, ਪੜਦਾਦੇ, ਨਕੜ ਦਾਦੇ ਇਹਨਾਂ ਦੇ ਨਾਮ ਚੇਤੇ ਹੋਣਗੇ, ਪਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਸਾਡੀ ਵੰਸ਼ ਭੁੱਲ ਜਾਂਦੀ ਹੈ। ਫਿਰ ਇੱਕੋ ਗੱਲ ਕਹਿਣੀ ਪੈਂਦੀ ਹੈ ਵੀ ਪਰਮਾਤਮਾ ਤੁਹਾਡਾ ਨਾਮ ਸੱਚਾ ਹੈ, ਜਿਹੜਾ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, japji sahib ਬਾਣੀ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ। ਤੇ ਮੂਲ ਮੰਤਰ ਵਿੱਚ ਗੁਰੂ ਨਾਨਕ ਸਾਹਿਬ ਕਹਿੰਦੇ ਸਤਨਾਮ, ਉਸ ਰੱਬ ਦਾ ਨਾਮ ਜਿਸ ਦਾ ਨਾਮ ਆਪਾਂ ਜਪਣਾ ਹੈ, ਆਪਾਂ ਧਿਆਉਣਾ ਹੈ, ਜਿਹਦੀ ਯਾਦ ਵਿੱਚ ਜੁੜਨਾ ਹੈ।
ਅੰਮ੍ਰਿਤ ਵੇਲਾ ਹੁੰਦਾ ਹੈ, ਸਿੱਖ ਸੰਗਤਾਂ ਗੁਰਦੁਆਰੇ ਆਉਣਾ ਆਰੰਭ ਕਰ ਦਿੰਦੀਆਂ, ਬਾਣੀ ਪੜ੍ਹਨੀ, ਸੇਵਾ ਕਰਨੀ ਆਰੰਭ ਕਰ ਦਿੰਦੀਆਂ। ਪਰ ਕਦੇ ਖਿਆਲ ਕਰੋ ਵੀ ਤੁਹਾਡੀ ਕੀਤੀ ਹੋਈ ਸੇਵਾ ਗੁਰੂ ਦੇ ਦਰ ਤੇ ਆਇਆ ਤੁਹਾਡਾ ਅਜਾਈ ਨਾ ਜਾਏ, ਤੇ ਗੁਰਮਤਿ ਦੇ ਸਿਧਾਂਤ ਵੱਲ ਵੀ ਧਿਆਨ ਦੇਣ ਦੀ ਬੜੀ ਜ਼ਰੂਰਤ ਹੈ। ਹੁਣ ਮੇਰੇ ਵਰਗਾ ਅੰਮ੍ਰਿਤ ਵੇਲੇ ਸੇਵਾ ਤੇ ਕਰੇ, ਅੰਮ੍ਰਿਤ ਵੇਲੇ ਬਾਣੀ ਤੇ ਪੜ੍ਹੇ, ਪਰ ਪਰਮਾਤਮਾ ਦੀ ਹੋਂਦ ਨੂੰ ਸੱਚ ਕਰਕੇ ਨਾ ਮੰਨੇ, ਇਹਦਾ ਮਤਲਬ ਉਹ ਭੁਲੇਖੇ ਵਿੱਚ ਹੈ। ਹੁਣ ਸਤਨਾਮ ਜਿਸ ਪਰਮਾਤਮਾ ਦਾ ਨਾਮ ਸੱਚਾ ਹੈ, ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਦੁਨੀਆ ਸਾਰੀ ਝੂਠੀ ਹੈ, ਕੇਵਲ ਇੱਕ ਰੱਬ ਦਾ ਨਾਮ ਸੱਚਾ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇੱਕ ਨਾ ਹੁਕਮ ਸਮਾਇਲੇ, ਇੱਕ ਨਾ ਹੁਕਮੇ ਕਰੇ ਵਿਨਾਸ਼। ਇੱਕ ਨਾ ਭਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ। ਇਹ ਗੱਲ ਦੀ ਸਮਝ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਨੇ ਸੱਚੇ ਪਰਮਾਤਮਾ ਦੇ ਨਾਲ ਆਪਣਾ ਚਿੱਤ ਜੋੜਿਆ ਹੈ। ਸਿੱਖ ਮਤ ਦੀ ਜਿਹੜੀ ਬੁਨਿਆਦ ਹੈ ਸੱਚ ਤੇ ਖੜੀ ਹੈ, ਸੱਚ ਤੇ ਖਲੋਤੀ ਹੈ। ਜਿੱਥੇ ਆਪਣਾ ਲਹੂ ਡੋਲ੍ਹ ਕੇ ਸੱਚ ਨੂੰ ਸਾਬਤ ਕਰਨ ਦਾ ਯਤਨ ਕੀਤਾ ਗਿਆ। ਆਉਣ ਵਾਲੇ ਸਮੇਂ ਵਿੱਚ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਵੀ ਆਉਣੀ ਹੈ ਤੇ ਹਰ ਪੰਥ ਦਰਦੀ ਨੇ, ਸਿੱਖ ਕੌਮ ਦੇ ਦਰਦੀ ਨੇ ਚੇਤੇ ਕਰਨੀ ਹੈ। ਸੱਚ ਦੀ ਹੋਂਦ ਨੂੰ ਦਰਸਾਉਣ ਲਈ ਸ਼ਹਾਦਤ ਦਾ ਜਾਮ ਪੀਤਾ ਹੈ। ਫਿਰ ਅੱਗੇ ਹੈ ਕਰਤਾ ਪੁਰਖ, ਪਰਮਾਤਮਾ ਸਾਰਾ ਕੁਝ ਕਰਨ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਕਈ ਵਾਰੀ ਮਨ ਵਿੱਚ ਭੁਲੇਖਾ ਪੈਂਦਾ ਹੈ ਵੀ ਮੇਰੇ ਘਰ ਦੇ ਵਿੱਚ ਬੜੇ ਦੁੱਖ ਨੇ, ਬੜੇ ਕਲੇਸ਼ ਨੇ, ਬੜੀਆਂ ਚਿੰਤਾਵਾਂ ਨੇ, ਮੈਂ ਇਹਨਾਂ ਦਾ ਹੱਲ ਲੱਭਾਂ। ਹੱਲ ਕਿਤੇ ਨਹੀਂ ਹੁੰਦਾ, ਹੱਲ ਤੁਹਾਡੇ ਕੋਲ ਹੁੰਦਾ, ਤੁਹਾਡੇ ਅੰਦਰ ਹੁੰਦਾ। ਅਸੀਂ gurbani ਦਾ ਬਚਨ ਭੁੱਲ ਜਾਂਦੇ ਹਾਂ ਵੀ ਕਰਨ ਕਾਰਨ ਪ੍ਰਭ ਏਕ ਹੈ। ਕਈ ਵਾਰੀ ਸੁੱਖਾਂ ਦੀ ਪ੍ਰਾਪਤੀ ਲਈ ਮਨੁੱਖ ਦਰ ਦਰ ਦੀਆਂ ਠੋਕਰਾਂ ਖਾਂਦਾ, ਭਟਕਦਾ ਵੀ ਸ਼ਾਇਦ ਕਿਤੋਂ ਸੁੱਖ ਪ੍ਰਾਪਤ ਹੋਵੇ। ਤੇ ਜ਼ਿੰਦਗੀ ਦਾ ਬਹੁਤਾ ਵਕਤ, ਬਹੁਤਾ ਸਮਾਂ ਬੰਦਾ ਧਰਮ ਦੇ ਨਾਂ ਤੇ ਹੁੰਦੀ ਹੋਈ ਲੁੱਟ ਖਸੁੱਟ ਦੇ ਵਿੱਚ ਹੀ ਆਪਣੀ ਜ਼ਿੰਦਗੀ ਦਾ ਵਕਤ ਬਰਬਾਦ ਕਰ ਲੈਂਦਾ, ਪੈਸਾ ਵੀ ਬਰਬਾਦ ਕਰਦਾ, ਸਮਾਂ ਵੀ ਬਰਬਾਦ ਕਰਦਾ। ਪਰ ਬਾਬੇ ਦੀ ਬਾਣੀ ਵਿੱਚੋਂ ਇਹ ਗੱਲ ਸਿੱਖਣ ਦਾ ਯਤਨ ਨਹੀਂ ਕਰਦਾ ਵੀ ਜੋ ਕੁਝ ਵੀ ਹੋ ਰਿਹਾ ਸਾਰਾ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ।
ਬਾਣੀ ਦਾ ਬਚਨ ਕਿੱਡਾ ਪਿਆਰਾ ਹੈ, ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਲੋੜੈ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇਂਦਾ ਪੈਦਾ ਲੋੜੈ ਪੱਟ। ਵੀ ਜੇ ਕੋਈ ਕਿੱਕਰਾਂ ਦੇ ਬੀਜ ਬੀਜ ਕੇ ਦਾਖਾਂ ਦੀ ਭਾਲ ਕਰੇ, ਇਹ ਕਿਵੇਂ ਹੋ ਸਕਦਾ ਹੈ? ਜੇ ਕਿੱਕਰਾਂ ਦੇ ਬੀਜ ਕੰਡੇ ਬੀਜੇ ਤਾਂ ਕੰਡੇ ਹੀ ਉੱਗਣਗੇ। ਕਿਉਂਕਿ ਹਰ ਕੋਈ ਚਾਹੁੰਦਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਸੁੱਖ ਆਉਣ, ਸੁੱਖਾਂ ਦੀ ਪ੍ਰਾਪਤੀ ਹੋਵੇ, ਪਰ ਮਨੁੱਖ ਇਹ ਗੱਲ ਭੁੱਲ ਜਾਂਦਾ ਹੈ ਕਿ ਜਿਹੜੇ ਸੁੱਖਾਂ ਦੀ ਮੈਂ ਕਾਮਨਾ ਕਰਦਾ ਉਹ ਗੁਰੂ ਦੀ ਬਾਣੀ ਵਿੱਚ ਨੇ, ਗੁਰੂ ਦੇ ਸਿਧਾਂਤ ਵਿੱਚ ਨੇ, ਗੁਰੂ ਦੀ ਵਿਚਾਰਧਾਰਾ ਦੇ ਵਿੱਚ ਨੇ। ਜਦੋਂ ਮਨੁੱਖ ਮੂਲ ਮੰਤਰ ਦਾ ਇਹ ਗੁਣ ਸਮਝਦਾ ਨਾ, ਕਰਤਾ ਪੁਰਖ ਰੱਬ ਇੱਕ ਹੈ, ਰੱਬ ਦਾ ਨਾਮ ਸੱਚਾ, ਕਰਤਾ ਪੁਰਖ ਸਭ ਕੁਝ ਪਰਮਾਤਮਾ ਕਰਨ ਵਾਲਾ ਤੇ ਕਰਕੇ ਉਹਦੇ ਵਿੱਚ ਵਿਆਪਕ ਹੈ। ਇਸੇ ਕਰਕੇ ਆਪਾਂ ਕਹਿੰਦੇ ਆ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਵੀ ਰੱਬ ਜੀ ਤੁਸੀਂ ਹਰ ਜਗ੍ਹਾ ਮੌਜੂਦ ਹੋ। ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਬਿਡਾਣਾ। ਜਦੋਂ ਸ਼ਾਮ ਨੂੰ ਰਹਿਰਾਸ ਪੜ੍ਹਦੇ ਹੋ, ਕਈ ਮਨੁੱਖ ਦਾਤੇ ਨੇ, ਕਈ ਭਿਖਾਰੀ ਨੇ, ਕਈ ਠੂਠਾ ਫੜ ਕੇ ਮੰਗਦੇ ਨੇ, ਪਰ ਜਦੋਂ ਤੁਸੀਂ ਰੱਬ ਦੇ ਨਜ਼ਦੀਕ ਹੋ ਜਾਂਦੇ ਹੋ ਤੇ ਫਿਰ ਬਾਣੀ ਵਿੱਚੋਂ ਪੜ੍ਹਦੇ ਹੋ, ਸਭ ਤੇਰੇ ਚੋਜ ਬਿਡਾਣਾ। ਸਤਿਗੁਰੂ ਜੀ ਸਾਰੇ ਤੇਰੇ ਇਹ ਚੋਜ ਨੇ, ਕਰਤਾ ਪੁਰਖ। ਅਗਲਾ ਹੈ ਰੱਬ ਜੀ ਦਾ ਗੁਣ ਨਿਰਭਉ। ਪਰਮਾਤਮਾ ਨੂੰ ਕਿਸੇ ਚੀਜ਼ ਦਾ ਡਰ ਨਹੀਂ, ਰੱਬ ਨੂੰ ਕੋਈ ਡਰਾ ਨਹੀਂ ਸਕਦਾ। ਕੋਈ ਬੰਦਾ ਮੌਤ ਤੋਂ ਡਰਦਾ ਹੋਵੇ ਤੇ ਮੌਤ ਤੋਂ ਡਰਦਾ ਡਰਦਾ ਮਨੁੱਖ ਕਹੇ ਵੀ ਮੈਂ ਰੱਬ ਨੂੰ ਡਰਾ ਕੇ ਅੱਜ ਨਹੀਂ ਮਰਾਂਗਾ, ਰੱਬ ਨੂੰ ਡਰਾਵਾ ਦੇ ਦਿੱਤਾ ਵੀ ਮੈਂ ਅੱਜ ਨਹੀਂ ਮਰਨਾ ਚਾਹੁੰਦਾ, ਮੇਰਾ ਮੌਤ ਦਾ ਦਿਨ ਹੋਰ ਕੋਈ ਨਿਯਤ ਕਰ, ਏਦਾਂ ਰੱਬ ਨੂੰ ਕੋਈ ਡਰਾ ਨਹੀਂ ਸਕਦਾ। ਅੱਗੇ ਹੈ ਨਿਰਵੈਰ, ਪਰਮਾਤਮਾ ਕਿਸੇ ਦਾ ਦੁਸ਼ਮਣ ਵੀ ਨਹੀਂ ਹੈ, ਰੱਬ ਦੀ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਹੈ। ਕਈ ਵਾਰੀ ਮਨੁੱਖ ਘਰਾਂ ਦੇ ਵਿੱਚ ਦੁੱਖ ਆਉਣ, ਤਕਲੀਫਾਂ ਆਉਣ, ਰੱਬ ਨੂੰ ਉਲਾਂਭੇ ਦਿੱਤੇ ਜਾਂਦੇ ਨੇ। ਸਾਡੀ ਕੌਮ ਦਾ ਗੁਰੂ ਦੁਆਰਿਆਂ ਤੋਂ ਟੁੱਟਣ ਦਾ ਕਾਰਨ ਵੀ ਇਹੀ ਹੈ ਕਿ ਅਸੀਂ ਗੁਰਮਤਿ ਦੇ ਸਿਧਾਂਤਾਂ ਨੂੰ ਸਮਝ ਨਹੀਂ ਸਕੇ। ਘਰ ਦੇ ਵਿੱਚ ਦੁੱਖ ਆਵੇ, ਗਰੀਬੀ ਆਵੇ, ਤਕਲੀਫ ਆਵੇ ਤੇ ਆਪਾਂ ਕਈ ਵਾਰੀ ਸਮਝਦੇ ਹਾਂ ਵੀ ਰੱਬ ਨੇ ਪਤਾ ਨਹੀਂ ਮੇਰੇ ਨਾਲ ਕਿਹੜੇ ਸਮੇਂ ਦਾ ਵੈਰ ਕੱਢਿਆ, ਜਿਸ ਕਾਰਨ ਕਰਕੇ ਸਾਡਾ ਗੁਰਦੁਆਰਿਆਂ ਦੇ ਵਿੱਚ ਯਕੀਨ, ਗੁਰਦੁਆਰਿਆਂ ਤੇ ਭਰੋਸਾ, gurbani ਤੋਂ ਵਿਸ਼ਵਾਸ, ਨਿਸ਼ਚਾ ਸਾਡਾ ਘਟਦਾ ਜਾ ਰਿਹਾ, ਅਸੀਂ ਟੁੱਟਦੇ ਜਾ ਰਹੇ। ਸਿੱਖੀ ਨੂੰ ਆਪਾਂ ਛੱਡ ਰਹੇ ਹਾਂ ਵੀ ਸਿੱਖੀ ਨੇ ਆਪਾਂ ਨੂੰ ਕੀ ਦੇਣਾ।
ਕੁਝ ਤਾਂ ਦੁਨੀਆ ਦੇ ਵਿੱਚ ਮਾਹੌਲ ਐਸਾ ਸਿਰਜ ਦਿੱਤਾ ਗਿਆ ਕਿ ਤੁਹਾਨੂੰ gurbani ਤੋਂ ਤੋੜਨ ਦੇ ਲਈ ਹਰ ਇੱਕ ਯਤਨ ਤੇ ਹੀਲੇ ਕੀਤੇ ਜਾ ਰਹੇ ਨੇ। ਕੁਝ ਸਾਡੀ ਸੋਚ ਇਦਾਂ ਦੀ ਬਣ ਗਈ ਵੀ ਜਿਹੜੀ ਗੱਲ ਅਸੀਂ ਗੁਰੂ ਘਰ ਦੇ ਵਿੱਚੋਂ ਚਾਹੁੰਦੇ ਹਾਂ ਉਹ ਸਾਨੂੰ ਪ੍ਰਾਪਤ ਨਹੀਂ ਹੋ ਰਹੀ। ਪਰ ਤੁਸੀਂ ਵੇਖੋ, ਸਤਿਗੁਰੂ ਦਾ ਜਿਹੜਾ ਗੁਣ ਹੈ ਨਿਰਵੈਰ, ਰੱਬ ਦੀ ਕਿਸੇ ਨਾਲ ਦੁਸ਼ਮਣੀ ਨਹੀਂ, ਰੱਬ ਦਾ ਕਿਸੇ ਨਾਲ ਵੈਰ ਨਹੀਂ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਭੁਲੇਖਾ ਮਨ ਵਿੱਚ ਪੈਦਾ ਕਰਨਾ ਵੀ ਰੱਬ ਸਾਡੇ ਨਾਲ ਦੁਸ਼ਮਣੀ ਕਰ ਰਿਹਾ, ਰੱਬ ਕਿਸੇ ਦਾ ਵੈਰੀ ਨਹੀਂ ਹੈ। ਪਿੰਡਾਂ ਦੀਆਂ ਟਰਾਲੀਆਂ ਦੇ ਉੱਤੇ ਇੱਕ ਗੱਲ ਲਿਖੀ ਹੁੰਦੀ ਸੀ ਕਿ ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਕਦੇ ਆਪਣੇ ਅੰਦਰ ਐਬਾਂ ਨੂੰ ਝਾਕ ਕੇ ਵੇਖੋ, ਲੱਭ ਕੇ ਵੇਖੋ ਵੀ ਮੇਰੇ ਅੰਦਰ ਕਿਹੜੇ ਕਿਹੜੇ ਔਗਣ ਲੱਗੇ ਹੋਏ ਨੇ। ਅਸਲ ਵੈਰੀ ਤੇਰੇ ਉਹ ਨੇ। ਜ਼ਿੰਦਗੀ ਦੀ ਅਟਲ ਸਚਾਈ ਹੈ, ਜੇ ਜਿਉਣਾ ਤੇ ਮਰਨਾ ਵੀ ਹੈ, ਜੇ ਜ਼ਿੰਦਗੀ ਦੇ ਵਿੱਚ ਦੁੱਖ ਹੈ ਤੇ ਸੁੱਖ ਵੀ ਹੈ, ਜੇ ਦਿਨ ਹੈ ਤੇ ਰਾਤ ਵੀ ਹੈ, ਜੇ ਅਮੀਰੀ ਹੈ ਤੇ ਗਰੀਬੀ ਵੀ ਹੈ। ਆ ਪੰਜਾਬੀ ਭਾਸ਼ਾ ਸਕੂਲਾਂ ਵਿੱਚ ਪੜ੍ਹਦੇ ਸੀ, ਵਿਰੋਧੀ ਸ਼ਬਦ ਪੜ੍ਹਦੇ ਹੁੰਦੇ ਸੀ, ਜੇ ਸੱਚ ਹੈ ਤੇ ਝੂਠ ਵੀ ਹੈ। ਤੇ ਅਸੀਂ ਇਹ ਗੱਲ ਕਿਉਂ ਨਾ ਸਮਝ ਸਕੇ ਵੀ ਜੇ ਦੁੱਖ ਹੈ ਤੇ ਸੁੱਖ ਵੀ ਹੈ, ਰੱਬ ਕਿਸੇ ਦਾ ਵੈਰੀ ਨਹੀਂ ਹੈ। ਅਸੀਂ ਸੁੱਖਾਂ ਦੀ ਕਾਮਨਾ ਦੀ ਖਾਤਰ ਗੁਰੂ ਦਾ ਪੱਲਾ ਛੱਡ ਦਿੱਤਾ, ਗੁਰੂ ਦਾ ਦਰ ਛੱਡ ਦਿੱਤਾ, ਅਸੀਂ ਸਮਝ ਨਾ ਸਕੇ। ਪਰ ਆਸਾ ਕੀ ਵਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾਉਣਾ ਚਾਹੁੰਦੇ ਨੇ, ਨਿਰਵੈਰ, ਰੱਬ ਦੀ ਕਿਸੇ ਨਾਲ ਦੁਸ਼ਮਣੀ ਨਹੀਂ। ਫਿਰ ਅਗਲੀ ਗੱਲ ਗੁਰੂ ਸਾਹਿਬ ਕਹਿੰਦੇ ਅਕਾਲ ਮੂਰਤ। ਅਕਾਲ ਦਾ ਜਿਹੜਾ ਅਰਥ ਹੈ ਉਹ ਹੈ ਜਿਹੜਾ ਪਰਮਾਤਮਾ ਸਮੇਂ ਤੋਂ ਰਹਿਤ ਹੈ। ਆਪਾਂ ਪੜ੍ਹਦੇ ਹੁੰਦੇ ਸੀ ਪੰਜਾਬੀ ਵਿੱਚ ਭੂਤ ਕਾਲ, ਵਰਤਮਾਨ ਕਾਲ, ਭਵਿੱਖ ਕਾਲ। ਕਾਲ ਦਾ ਭਾਵ ਹੁੰਦਾ ਸਮਾਂ। ਅਕਾਲ ਉਹ ਪਰਮਾਤਮਾ ਜਿਹੜਾ ਸਮੇਂ ਤੋਂ ਰਹਿਤ ਹੈ। ਮੂਰਤ ਦਾ ਭਾਵ ਹੈ ਹਸਤੀ। ਜਿਸ ਇੱਕ ਰੱਬ ਦੇ ਨਾਲ ਸਿੱਖਾਂ ਨੇ ਜੁੜਨਾ ਹੈ, ਇੱਕ ਰੱਬ ਦੇ ਸਿਧਾਂਤ ਨੂੰ ਫੋਲੋ ਕਰਨਾ ਹੈ, ਮੰਨਣਾ ਹੈ, ਉਹ ਪਰਮਾਤਮਾ ਸਮੇਂ ਤੇ ਪ੍ਰਭਾਵ ਤੋਂ ਪਰੇ ਹੈ। ਉਹ ਨਾ ਤੇ ਬਚਪਨ ਵਿੱਚ ਸੀ ਰੱਬ, ਨਾ ਜਵਾਨੀ ਵਿੱਚ ਸੀ, ਨਾ ਬੁਢੇਪੇ ਵਿੱਚ ਸੀ। ਬਾਣੀ ਦੀ ਉਦਾਹਰਨ ਲਓ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਪਰਮਾਤਮਾ ਮੇਰਾ ਅੱਜ ਵੀ ਹੈ, ਪਰਮਾਤਮਾ ਅਸੀਂ ਨਹੀਂ ਹੋਵਾਂਗੇ ਉਦੋਂ ਵੀ ਹੋਵੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਕਾਲ ਮੂਰਤ, ਰੱਬ ਦੀ ਹਸਤੀ ਸਮੇਂ ਤੋਂ ਪਰੇ ਹੈ।
ਅਸੀਂ ਜਵਾਨੀ ਵਿੱਚ ਵੀ ਆਏ, ਅਸੀਂ ਬੁਢੇਪੇ ਵਿੱਚ ਵੀ ਆਏ, ਅਸੀਂ ਮੌਤ ਦੇ ਮੂੰਹ ਵਿੱਚ ਵੀ ਚਲੇ ਜਾਣਾ, ਪਰ ਰੱਬ ਦੀ ਜਿਹੜੀ ਹਸਤੀ ਹੈ ਸਮੇਂ ਦੇ ਪ੍ਰਭਾਵ ਤੋਂ ਪਰੇ ਹੈ। ਫਿਰ ਅਗਲੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ ਅਜੂਨੀ, ਰੱਬ ਜੂਨਾਂ ਵਿੱਚ ਨਹੀਂ ਆਉਂਦਾ। ਜਿਵੇਂ ਸੱਪਾਂ ਦੀ ਪੂਜਾ, ਗਊ ਦੀ ਪੂਜਾ, ਮੰਨਿਆ ਕਿ ਇਹ ਕਿਸੇ ਮਤ ਦਾ ਸਿਧਾਂਤ ਹੋ ਸਕਦਾ ਹੈ, ਪਰ ਸਿੱਖੀ ਦੀ ਵਿਚਾਰਧਾਰਾ ਦੇ ਵਿੱਚ ਇਹ ਸਿਧਾਂਤ ਨਹੀਂ ਹੈ। ਇਹ ਭਾਵੇਂ ਅੱਜ ਪ੍ਰਵਾਨ ਕਰ ਲਓ, ਭਾਵੇਂ ਠੋਕਰਾਂ ਖਾ ਕੇ 50 ਸਾਲ ਬਾਅਦ ਪ੍ਰਵਾਨ ਕਰ ਲਿਓ। ਅਸੀਂ ਮਨਾਈ ਜਾਂਦੇ ਹਾਂ ਗੁੱਗੇ ਦੀ ਪੂਜਾ ਜੀ, ਗਊ ਦੀ ਪੂਜਾ ਜੀ, ਪਿੱਪਲ ਦੀਆਂ ਜੜ੍ਹਾਂ ਦੇ ਵਿੱਚ ਪਾਣੀ ਪਾਉਣਾ, ਪਰ ਜਦੋਂ ਤੁਸੀਂ ਮੂਲ ਮੰਤਰ ਪੜ੍ਹੋ, ਅਜੂਨੀ, ਰੱਬ ਜੂਨਾਂ ਵਿੱਚ ਹੀ ਨਹੀਂ ਆਉਂਦਾ। ਇੱਥੋਂ ਤੱਕ ਕਿ ਕਿਸੇ ਬੰਦੇ ਨੂੰ ਵੀ ਰੱਬ ਮੰਨ ਕੇ ਨਹੀਂ ਪੂਜਾ ਕੀਤੀ ਜਾਂਦੀ ਸਿੱਖ ਸਿਧਾਂਤਾਂ ਦੇ ਅੰਦਰ। ਸਾਡੀ ਕੌਮ ਅੱਜ ਕੁਰਾਹੇ ਪਈ ਹੋਈ ਹੈ। ਬੜੀ ਵਾਰੀ ਅਸੀਂ ਆਪਣੇ ਬਜ਼ੁਰਗਾਂ ਜਠੇਰਿਆਂ ਦੀਆਂ ਥਾਵਾਂ ਨੂੰ ਪੂਜਦੇ ਹਾਂ, ਉਹਨਾਂ ਦੀ ਥਾਂ ਤੇ ਪਾਠ ਕਰਾਉਂਦੇ ਹਾਂ, ਪਰ ਜਦੋਂ ਉਸੇ ਗੁਰੂ ਦੀ ਬਾਣੀ ਦਾ ਅਖੰਡ ਪਾਠ ਹੁੰਦਾ ਹੈ ਤੇ ਗੁਰੂ ਸਾਹਿਬ ਬਾਰ-ਬਾਰ ਕਹਿੰਦੇ ਹੁੰਦੇ ਨੇ ਵੀ ਅਜੂਨੀ ਰੱਬ ਜੂਨਾਂ ਵਿੱਚ ਨਹੀਂ ਆਉਂਦਾ। ਅਸੀਂ ਆਪਣੇ ਮਰ ਚੁੱਕੇ ਬਜ਼ੁਰਗਾਂ ਨੂੰ ਜੂਨਾਂ ਦੇ ਵਿੱਚ ਪੈਦਾ ਕਰਕੇ ਉਹਨੂੰ ਰੱਬ ਮੰਨੀ ਬੈਠੇ ਹਾਂ। ਚਾਹੀਦਾ ਤਾਂ ਇਹ ਸੀ ਕਿ ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਇੱਕ ਓੰਕਾਰ, ਗੁਰੂਆਂ ਦੇ ਸਿਧਾਂਤਾਂ ਤੇ ਪਹਿਰਾ ਦੇਣਾ, ਸੱਚ ਨਾਲ ਜੁੜਨਾ, ਚੰਗੀ ਵਿਚਾਰਧਾਰਾ ਦੇ ਪਾਂਧੀ ਹੋਣਾ। ਪਰ gurbani ਤੋਂ ਟੁੱਟੇ ਭੁਲੇਖੇ ਵਿੱਚ ਪੈ ਗਏ। ਅਸੀਂ ਪੜ੍ਹਿਆ ਹੀ ਨਹੀਂ ਅਜੂਨੀ, ਜੇ ਪੜ੍ਹਿਆ ਤੇ ਉਸ ਨੂੰ ਮੰਨਿਆ ਨਹੀਂ ਕਿ ਰੱਬ ਕਦੇ ਜੂਨਾਂ ਵਿੱਚ ਨਹੀਂ ਆਉਂਦਾ, ਅਜੂਨੀ। ਫਿਰ ਅਗਲੀ ਗੱਲ ਗੁਰੂ ਨਾਨਕ ਸਾਹਿਬ ਕਹਿੰਦੇ ਸੈਭੰਗ, ਐਸਾ ਰੱਬ ਆਪਣੇ ਆਪ ਪੈਦਾ ਹੋਇਆ, ਉਹਨੂੰ ਕਿਸੇ ਮਾਂ-ਬਾਪ ਨੇ ਜਨਮ ਨਹੀਂ ਦਿੱਤਾ। ਸੈਭੰਗ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਸਵੈਂਭੂ, ਸਵੈਂਭੂ ਦਾ ਭਾਵ ਹੈ ਜਿਹੜਾ ਆਪਣੇ ਆਪ ਪੈਦਾ ਹੋਇਆ ਹੋਵੇ। ਰੱਬ ਦਾ ਕੋਈ ਮਾਂ-ਬਾਪ ਨਹੀਂ ਹੈ, ਜਾ ਕਾ ਮਾਈ ਨਾ ਬਾਪੋ ਰੇ। ਫਿਰ ਅੱਗੇ ਹੈ ਗੁਰਪ੍ਰਸਾਦ, ਐਸਾ ਪਰਮਾਤਮਾ ਗੁਰੂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਮੂਲ ਮੰਤਰ 33 ਵਾਰੀ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਆਉਂਦਾ ਹੈ। ਕਈ ਕਹਿੰਦੇ ਨੇ ਵੀ ਮੂਲ ਮੰਤਰ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਹੈ, ਇਹ ਭੁਲੇਖਾ ਹੈ। ਆਦ ਸੱਚ ਜੁਗਾਦ ਸੱਚ ਸ਼ਲੋਕ ਹੈ, ਇਹ sukhmani sahib ਦੀ 17ਵੀਂ ਅਸ਼ਟਪਦੀ ਦੇ ਨਾਲ ਦਰਜ ਸ਼ਲੋਕ ਤੋਂ ਪਤਾ ਲੱਗਦਾ ਹੈ।
ਸੋ 33 ਵਾਰੀ ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਮੂਲ ਮੰਤਰ ਆਉਂਦਾ ਹੈ। ਇਹ ਆਸਾ ਕੀ ਵਾਰ ਤੋਂ ਆਰੰਭਤਾ ਦੇ ਵਿੱਚ ਹੈ, ਜਿਹਦਾ ਭਾਵ ਕੀ ਹੈ ਕਿ ਅਸੀਂ 24 ਪੌੜੀਆਂ ਤੇ 24 ਸ਼ਲੋਕਾਂ ਦੀ ਵਿਆਖਿਆ ਸ਼ੁਰੂ ਕਰਨੀ ਹੈ ਆਸਾ ਕੀ ਵਾਰ 'ਚ, ਪਰ ਅਸੀਂ ਆਪਣੇ ਧੁਰੇ ਨਾਲ ਜੁੜ ਕੇ ਰਹਿਣਾ। ਧੁਰਾ ਕੀ ਹੈ? ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਪੜ੍ਹ ਲਓ। ਸੋ ਆਸਾ ਕੀ ਵਾਰ ਦੀ ਆਰੰਭਤਾ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਮੂਲ ਮੰਤਰ ਦਰਜ ਕਰਦੇ ਨੇ। ਅੱਗੇ ਸਿਰਲੇਖ ਹੈ ਆਸਾ ਮਹੱਲਾ ਪਹਿਲਾ, ਟੁੰਡੇ ਅਸਰਾਜੈ ਕੀ ਧੁਨੀ। ਇਹਦੀ ਜਿਹੜੀ ਵਿਚਾਰ ਹੈ, ਆਸਾ ਕੀ ਵਾਰ ਦੇ ਸ਼ਲੋਕਾਂ ਦੀ ਵਿਚਾਰ ਹੈ, ਆਪਾਂ ਕੱਲ ਦੇ ਦੀਵਾਨ ਵਿੱਚ ਸਰਵਣ ਕਰਾਂਗੇ, ਕਿਉਂਕਿ ਆਸਾ ਕੀ ਵਾਰ ਨੂੰ ਸਮਝਣਾ ਬੜੀ ਵੱਡੀ ਗੱਲ ਹੈ। ਪਹਿਲਾਂ ਹੀ ਤੁਹਾਡੇ ਨਾਲ ਗੱਲ ਕਰ ਚੁੱਕਿਆ ਕਿ nitnem ਬਾਣੀਆਂ ਦਾ ਇੱਕ ਹਿੱਸਾ ਹੈ ਸਾਡੀ ਆਸਾ ਕੀ ਵਾਰ। ਆਸਾ ਕੀ ਵਾਰ ਨੂੰ ਸਮਝ ਲਓ, ਕਈ ਭੁਲੇਖੇ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਣਗੇ। ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਗੁਰੂ ਨਾਨਕ ਸਾਹਿਬ ਜੀ ਦੀ ਰਚਨਾ। ਸੋ ਇੰਨੀਆਂ ਕੁ ਵਿਚਾਰਾਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਬੋਲਦਿਆਂ ਕਈ ਭੁੱਲਾਂ ਗਲਤੀਆਂ ਹੋ ਜਾਂਦੀਆਂ। ਗੁਰੂ ਸਿਧਾਂਤਾਂ ਤੇ ਡਟ ਕੇ ਪਹਿਰਾ ਦਈਏ, ਕਿਉਂਕਿ gurbani ਵੀ ਇੱਕ ਸਟੱਡੀ ਹੈ, ਇੱਕ ਸਿੱਖਿਆ ਹੈ। ਇਹ ਪੂਜਣ ਦਾ ਸਥਾਨ ਨਹੀਂ ਵੀ ਇੱਥੇ ਰਮਾਲਾ ਮਹਿੰਗਾ ਚੜਾ ਦਿਓ, ਇੱਥੇ ਦੌਲਤ ਜ਼ਿਆਦਾ ਦੇ ਦਿਓ। ਹਾਂ, ਮੰਨਿਆ ਕਿ ਦੌਲਤ ਬਿਨਾਂ, ਰਮਾਲੇ ਬਿਨਾਂ ਨਹੀਂ ਸਰਦਾ, ਕਿਉਂਕਿ ਗੁਰੂ ਸਾਹਿਬ ਜੀ ਦਾ ਸਥਾਨ ਸਭ ਤੋਂ ਸੋਹਣਾ ਚਾਹੀਦਾ। ਪਰ ਇਹਦੇ ਨਾਲ ਨਾਲ ਜ਼ਰੂਰੀ ਹੈ ਗੁਰੂ ਦੀ ਸਿੱਖਿਆ ਦਾ ਸਾਡੇ ਜ਼ਿੰਦਗੀ ਦੇ ਵਿੱਚ ਅਸਰ ਹੋਣਾ। ਜੇ ਅਸਰ ਨਹੀਂ ਹੋ ਰਿਹਾ, ਭਾਵੇਂ ਤੁਸੀਂ ਕਰੋੜਾਂ ਰੁਪਈਏ ਗੁਰਦੁਆਰੇ ਦੇ ਹਾਲ ਤੇ ਲਾ ਦਿਓ, ਲੱਖਾਂ ਦੇ ਰਮਾਲੇ ਸਾਹਿਬ ਚੜਾ ਦਿਓ, ਭੇਟਾ ਸਭ ਤੋਂ ਵੱਧ ਦੇ ਦਿਓ, ਪਰ ਜੇ ਗੁਰੂ ਦੀ ਸਿੱਖਿਆ ਨਹੀਂ ਪੱਲੇ ਪਈ ਤੇ ਫਿਰ ਸਾਡੀ ਜਿਹੜੀ ਆਊਟਪੁੱਟ ਹੈ ਉਹ ਜ਼ੀਰੋ ਹੈ, ਸਾਡੀ ਪੀੜ੍ਹੀ ਨਹੀਂ ਸਵਰ ਸਕਦੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਵਕਤ ਇੰਨਾ ਕੁ katha ਦਾ ਪ੍ਰਵਾਨ ਕਰਿਓ। ਜਿਹੜੇ ਵੀਰ ਰਿਕਾਰਡਿੰਗ ਕਰਦੇ ਨੇ, ਦਾਸ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਆਸਾ ਕੀ ਵਾਰ ਦੀ katha ਆਪਾਂ ਆਰੰਭ ਕੀਤੀ ਹੈ, ਤੇ ਆਪ ਸਰਬੱਤ ਸੰਗਤ ਦਾ ਤਹਿ ਦਿਲੋਂ ਧੰਨਵਾਦ ਜੋ ਨਿਤਾ ਪ੍ਰਤੀ ਗੁਰੂ ਦੀ ਹਜ਼ੂਰੀ ਵਿੱਚ ਬੈਠਦੇ ਹੋ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੇਰੀਆਂ ਭੁੱਲਾਂ ਬਖਸ਼ ਦੇਣਾ। ਅੰਤ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।